ਕਲੀਨਿਕ ਤੇ ਚੱਲੋ ਤੇ ਬੜੇ ਇੰਚਾਰਜ ਨੇ ਇੱਥੇ ਲੱਗੇ ਆ ਹੁਣ ਤੇ ਮੇਰੇ ਕੋਲ ਪੁੱਛਣ ਗਿੱਛਣ। ਹਾਂਜੀ, ਹਾਂ, ਠੀਕ ਹੈ ਵੀਰ।
ਉਹ ਚੀਜ਼ਾਂ।
ਇਹ ਕਹਿੰਦੇ ਰੱਖ ਦੇਣਾ ਉੱਥੇ ਅਸੀਂ ਆਪਾਂ ਤਾਂ ਲੱਗਣ ਲੱਗਾ। ਉਹ ਮਾਲ ਅਸਲੀ ਗਿਆ ਥੱਲੇ ਇੱਥੋਂ ਬਹੁਤ ਜ਼ਿਆਦਾ। ਇੱਥੇ ਵੀ ਦਰਾਜ 'ਚ ਵੀ, ਇੱਥੇ ਵੀ ਮੇਰੇ ਇੱਥੇ ਵੀ ਬੜਾ ਕੈਸ਼ ਸੀ, ਥੱਲੇ ਕੈਸ਼ ਸੀ। ਜਿਹੜੇ ਹਨ ਉਹ ਬੈਗ ਸੀ, ਜਿਹੜਾ ਐਡਾ ਬੈਗ ਹੁੰਦਾ ਤਣੀ ਵਾਲਾ, ਇੱਕ ਲੇਡੀ ਬੈਗ ਸੀ, ਇੱਕ ਦੂਸਰਾ ਬੈਗ ਸੀ।
ਪਾਪਾ।
ਉਹ ਖਾਲੀ ਕਰ ਗਿਆ ਜੀ।
ਹੁਣ
ਦਰਾਜ ਹੀ ਤੋੜ ਗਿਆ।
ਇੱਧਰ ਠਹਿਰ, ਇੱਕ ਮਿੰਟ ਗੱਲ ਸੁਣ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ।
ਕੀ ਹੈ ਜੀ ਤੁਹਾਡੀ ਦੁਕਾਨ ਤੇ ਜੀ?
ਚੋਰੀ ਹੋ ਗਈ ਸਰ ਰਾਤੀ, ਅ, ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਤੋੜ ਚੋਰੀ ਕਰਕੇ ਲੈ ਗਏ ਨੇ ਜੀ ਮੇਰਾ ਕੈਸ਼।
ਕੀ ਕੀ ਨੁਕਸਾਨ ਹੋਇਆ ਤੁਹਾਡਾ ਜੀ?
ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ। ਇੱਥੇ ਮੈਂ ਐਮਰਜੈਂਸੀ ਰੱਖੇ ਦੇ ਹਨ ਆਪਣੇ ਪੈਸੇ ਸੁੱਖ ਦੁੱਖ ਵਾਸਤੇ, ਅਹ ਕਮੇਟੀ ਦੇ ਪੈਸੇ ਹਨ ਕੁਛ ਪਏ ਦੇ। ਹੁਣ ਮੈਨੂੰ ਅਨੁਮਾਨ ਨਹੀਂ ਕਿੰਨੇ ਕੁ ਪੈ ਮੈਂ ਅਲੱਗ ਵੀ ਰੱਖੇ ਦੇ ਹਨ ਤੇ ਇੱਕ ਅ, ਗੋਲਕ ਲਾਈ ਦੀ ਸੀ, ਉਹ ਦਸ਼ਵੰਤ ਕੱਢੀ ਦਾ ਸੀ, ਉਹ ਵੀ ਸਾਲ ਡੇਢ ਸਾਲ ਸਾਲ ਤੋਂ ਉੱਪਰ ਹੋ ਗਿਆ ਦਾ ਸੀ, ਉਹ ਵੀ ਅ, ਗੋਲਕ ਹੀ ਲੈ ਗਏ। ਨਾਲ ਨਾਲ ਦੋ ਬੈਗ ਲੈ ਗਏ ਨੇ, ਜਿਹੜੇ ਤਣੀ ਵਾਲੇ ਬੈਗ ਹੁੰਦੇ ਨੇ, ਉਹਦੇ ਵਿੱਚ ਲੇਡੀ ਪਰਸ ਹਨ, ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨਾਂ ਪਰਸਾਂ ਵਿੱਚ, ਉਹ ਛੋਟੇ ਛੋਟੇ।
ਦੁਕਾਨ ਦੁਕਾਨ ਤੁਹਾਡੀ ਕਾਹਦੀ ਹੈ ਜੀ?
ਮੇਰੀ ਕਲੀਨਿਕ ਹੈਗੀ ਸਰ, ਆਰਐਮਪੀ ਡਾਕਟਰ ਹਾਂ ਮੈਂ।
ਤੇ ਚੋਰੀ ਕਿੰਨੇ ਵਜੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ ਪੌਣੇ ਕੁ ਚਾਰ ਵਜੇ ਕਿ ਇਸ ਤਰ੍ਹਾਂ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ। ਤੇ ਮੇਰਾ ਘਰ ਉੱਧਰ ਗੁਰਦੁਆਰਾ ਕੰਧ ਸਾਹਿਬ ਕੋਲੇ ਅਚਲੀ ਗੇਟ ਦੇ ਅੰਦਰ।
ਕੋਈ ਫੁਟੇਜ ਸੀਸੀਟੀਵੀ?
ਫੋਟੋ ਹਾਂ ਜੀ, ਇੱਕ ਆਈ ਹੈ ਥੋੜੀ ਸਰ, ਉਹਦੀ ਪਹਿਚਾਣ ਨਹੀਂ ਹੋ ਰਹੀ, ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ।
ਕਿੰਨੇ ਬੰਦੇ ਸੀ ਵਿੱਚ?
ਇਹ ਸਿੰਗਲ ਹੀ ਹੈ ਜੀ, ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ।
ਜੀ ਇੰਚਾਰਜ ਸਾਹਿਬ, ਜਿਹੜੀ ਮੁਰਗੀ ਵਾਲੇ ਚੋਰੀ ਹੋਈ, ਉਹਦੇ ਬਾਰੇ ਦੱਸੋ।
ਇਹਦੇ 'ਚ ਨਾ ਇੱਕ ਅਵਿਨਾਸ਼ ਕੁਮਾਰ ਜੀ ਸਨ of Kartar Chand, ਵਾਸੀ ਬਟਾਲਾ ਦੇ ਨੇ, ਜਿਨ੍ਹਾਂ ਨੇ ਇੱਕ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਆ ਮੇਰਾ, ਉਹਦੇ ਵਿੱਚ ਕੋਈ ਅਨਨੋਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜੇ ਸਾਨੂੰ ਕਲੀਅਰ ਪਤਾ ਨਹੀਂ। ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਸੰਬੰਧ ਦੇ ਵਿੱਚ ਲਿਖਤੀ ਦਰਖਾਸਤ 'ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦੇਣ ਲੱਗੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੱਦਮਾ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕੀਤੀ ਜਾਵੇਗੀ, ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ। ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ, ਉਹਦੇ ਆਧਾਰ 'ਤੇ ਮੈਂ ਮੌਕੇ 'ਤੇ ਜਾ ਰਿਹਾ।
ਕੀ ਨਾਂ ਜੀ?
ਮਨੀਸ਼ ਕੁਮਾਰ ਜੀ।
ਇਹ ਕਾਹਦੀ ਦੁਕਾਨ ਹੈ ਤੇ ਕੀ ਹੋਇਆ ਤੁਹਾਡੀ ਦੁਕਾਨ ਤੇ?
ਜਨਰਲ ਸਟੋਰ ਨਾਲ ਟੈਲੀਕਾਮ ਜੀ। ਆਪਣਾ ਰਾਤੀ ਚੋਰੀ ਹੋਈ ਜੀ। ਤੇ ਸਾਨੂੰ ਫੋਨ ਕੀਤਾ ਗੋਰਖੇ ਨੇ ਤਿੰਨ ਵੱਜ ਕੇ ਛਿਆਲੀ ਮਿੰਟ ਤੇ। ਅਸੀਂ ਮੌਕੇ ਆ ਕੇ ਵੇਖਿਆ ਤੇ ਆਪਣਾ ਗੱਲੇ ਟੁੱਟੇ ਹੋਏ ਸੀ ਤੇ ਕੈਸ਼ ਚੋਰੀ ਹੋਇਆ ਸਾਡਾ।
ਅਨੁਮਾਨ ਕੋਈ ਕੈਸ਼ ਦਾ?
ਲਗਭਗ ਵੇਖਣਾ ਪੈਣਾ, ਬਾਕੀ ਕਾਪੀ ਜੋ ਨੋਟ ਕਰੀਦਾ ਵਾ ਕਿੰਨੇ ਕੁ ਸਾਡੇ ਹੋਏ ਚੋਰੀ।
ਹੋਰ ਕੀ ਕੀ ਹੋਇਆ ਚੋਰੀ ਜੀ?
ਉਹ ਐਨਰਜੀ ਡਰਿੰਕਾਂ ਲੱਗੀਆਂ ਸੀ ਫਰਿੱਜ 'ਚ, ਉਹ ਕੱਢ ਕੇ ਲੈ ਗਏ ਜੀ।
ਕੋਈ ਸੀਸੀਟੀਵੀ ਜਾਂ ਪੁਲਿਸ ਕੰਪਲੇਂਟ ਕੀਤੀ ਜੀ?
ਹਾਂਜੀ ਹਾਂਜੀ, ਕੀਤੀ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਆਈ, ਪਰ ਕਲੀਅਰ ਨਹੀਂ ਆਈ ਜੀ, ਬੰਦਾ ਕਲੀਅਰ ਨਹੀਂ ਹੈਗਾ ਜੀ।
India Crime News, जुल्म के खिलाफ जंग। आप देख रहे हैं India Crime News.